ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ।
ਪਿੱਛੇ ਹੋ ਜਾ ਤੂੰ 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 ਅੱਗੇ।
ਉਸੇ ਮੁਹਿੰਮ 'ਚ ਬਹੁਤ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀ ਰਾਜਪੁਰਾ ਬਿਕਰਮ ਬਰਾੜ ਅਤੇ ਇੰਸਪੈਕਟਰ ਕਿਰਪਾਲ ਸਿੰਘ ਦੀ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ, ਪਹਿਲਾਂ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਦੋ ਦੋਸ਼ੀਆਂ ਨੂੰ ਅਰੈਸਟ ਕਰਦੇ ਹੋਏ ਇੱਕ ਲੱਖ ਤੇ ਪੰਜ ਹਜ਼ਾਰ ਲੋਮੋਟਿਲ ਦੀ ਗੋਲੀਆਂ ਬਰਾਮਦ ਕੀਤੀਆਂ। ਇਹ ਹੈਵੀ ਕਮਰਸ਼ੀਅਲ ਰਿਕਵਰੀ ਹੈਗੀ ਹੈ, ਇੱਕ ਲੱਖ ਤੋਂ ਜ਼ਿਆਦਾ ਟੈਬਲੇਟਸ ਨੇ ਐਂਡ ਦਸ ਨੰਬਰ ਮੁਕੱਦਮਾ ਸਦਰ ਰਾਜਪੁਰੇ 'ਚ ਦਰਜ ਕੀਤਾ ਗਿਆ। ਇਹ ਦੋਨੇ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਆ, ਇਹ ਦੁਰਾਹੇ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਚੋਂ ਇੱਕ ਦਾ ਨਾਮ ਕੁਲਵਿੰਦਰ ਸਿੰਘ ਆ ਉਰਫ ਗਿੰਦੀ, ਦੂਜਾ ਪਲਵਿੰਦਰ ਸਿੰਘ। ਇਹਨਾਂ ਤੋਂ ਸਖਤਾਈ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਸਹਾਰਨਪੁਰ, ਉੱਤਰ ਪ੍ਰਦੇਸ਼, ਯੂਪੀ ਏਰੀਏ ਚੋਂ ਇਹ ਜਿਹੜੀ ਗੋਲੀਆਂ ਨੇ, ਨਸ਼ੀਲੀ ਗੋਲੀਆਂ ਲੈ ਕੇ ਆਏ ਸੀ। ਬਹੁਤ ਛੇਤੀ ਇੱਕ ਇੰਟਰਸਟੇਟ ਆਪਰੇਸ਼ਨ ਵੀ ਅਸੀਂ ਪਲਾਨ ਕਰ ਰਹੇ ਹਾਂ ਤਾਂ ਕਿ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹ ਡਿਲੀਵਰੀ ਦੇਣੀ ਸੀ, ਜਿਹਨੂੰ ਕਿ ਅਸੀਂ ਐਨਡੀਪੀਐਸ ਐਕਟ 'ਚ ਮਾਨ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਫਾਰਵਰਡ ਅਤੇ ਬੈਕਵਰਡ ਲਿੰਕੇਜ ਕਹਿੰਦੇ ਹਾਂ। ਜਦੋਂ ਕੋਈ ਵੀ ਰਿਕਵਰੀ ਹੁੰਦੀ, ਅਸੀਂ ਇਕੱਲੇ ਇਕੱਲੇ ਪਹਿਲੂ ਤੇ ਪੜਤਾਲ ਕਰਾਂਗੇ ਤੇ ਵੇਖਾਂਗੇ ਕਿ ਪਿੱਛ- ਪਿੱਛੋਂ ਇਹ ਕਿੱਥੋਂ ਨਸ਼ੀਲੀ ਗੋਲੀਆਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਡਿਲੀਵਰੀ ਦੇਣੀ ਸੀ। ਇਹ ਇੱਕ ਲੱਖ ਪਲੱਸ ਗੋਲੀਆਂ ਦੀ ਹੈਵੀ ਕਮਰਸ਼ੀਅਲ ਰਿਕਵਰੀ ਹੈ। ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਸੌ ਪਲੱਸ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਕੀਤੇ ਸੀ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਦੋਂ ਵੀ ਕਮਰਸ਼ੀਅਲ ਰਿਕਵਰੀ ਹੁੰਦੀ ਆ ਤੇ ਸੰਬੰਧਿਤ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਜਾਇਦਾਦ ਨੂੰ ਅਟੈਚ ਕਰਾਇਆ ਜਾਵੇ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ। ਉਸ ਲੜੀ 'ਚ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਚੌਵੀ ਨਸ਼ਾ ਤਸਕਰਾਂ ਦੀ ਕੋਈ ਛੇ ਕਰੋੜ ਪਲੱਸ ਦੀ ਪ੍ਰਾਪਰਟੀ ਜਿਹੜੀ ਉਹ ਅਟੈਚ ਕਰਾਈ ਆ। ਅਟੈਚਮੈਂਟ ਦੇ ਨਾਲ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਫਾਈਨੈਂਸ਼ੀਅਲ ਸੈਟਬੈਕ ਹੁੰਦਾ ਹੈ ਐਂਡ ਇੱਕ ਸਟਰੋਂਗ ਮੈਸੇਜ ਜਾਂਦਾ ਹੈ ਕਿ ਜੇਕਰ ਨਸ਼ੇ ਦੀ ਕਮਾਈ ਨਾਲ ਕੋਈ ਪ੍ਰਾਪਰਟੀ ਬਣਾਈ ਜਾਊਗੀ ਤੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਉਹਨੂੰ ਅਟੈਚ ਕਰਾਊਗੀ ਐਂਡ ਹਰ ਕਮਰਸ਼ੀਅਲ ਰਿਕਵਰੀ 'ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਨੂੰ ਪਟਿਆਲਾ ਪੁਲਿਸ ਇਨਸ਼ੋਰ ਕਰੂ।
ਸਰ, ਇਹ ਪਿਛਲੇ ਟਾਈਮ ਤੋਂ ਕਰ ਰਹੇ ਸੀ ਕੰਮ ਜਾਂ ਹੁਣੀ ਮਤਲਬ ਇਹ?
ਇਹਨਾਂ ਨੇ ਦੱਸਿਆ ਕਿ ਇਹ ਪਿਛਲੇ ਛੇ ਮਹੀਨਿਆਂ ਤੋਂ ਇਸ ਕਾਰੋਬਾਰ 'ਚ ਸੀਗੇ ਤੇ ਇਹਨਾਂ ਦੇ ਉੱਪਰ ਹੋਰ ਵੀ ਜਿਹੜੇ ਅਪਰਾਧਿਕ ਮੁਕੱਦਮੇ ਜੇਕਰ ਕੋਈ ਦਰਜ ਹੈਗੇ ਆ, ਉਹਦੇ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਆਉਣ ਵਾਲੇ ਸਮੇਂ 'ਚ ਵੀ ਇੰਟਰ ਸਟੇਟ ਅਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟਿਆਲਾ ਪੁਲਿਸ ਜਿਹੜੀ ਆ ਨਸ਼ਾ ਤਸਕਰਾਂ ਦੇ ਖਿ- ਖਿਲਾਫ ਜਿਹੜੀ ਪੁਰਜ਼ੋਰ ਕਾਰਵਾਈ ਕਰੂਗੀ।
ਸਰ, ਗੋਲੀਆਂ ਲੂਜ਼ ਵਿੱਚ ਹੈ ਕਿ ਪੈਕਿੰਗ ਦੇ ਵਿੱਚ ਹੈ ਸੀ?
ਆ ਸਾਰੀ ਪੈਕਿੰਗ 'ਚ ਆ ਜੀ।
ਤੇ ਉਹਦੀ ਫੈਕਟਰੀ ਜੇ ਪਤਾ ਲੱਗੇ?
ਉਹ ਸਾਰਾ ਵੈਰੀਫਾਈ ਕਰਾਂਗੇ ਜੀ। ਚੰਗਾ ਸਵਾਲ ਆ ਕਿ ਕਿਉਂਕਿ ਪੈਕਿੰਗ 'ਚ ਹੈਗੀ ਆ ਤੇ ਬੈਚ ਨੰਬਰ ਤੇ ਡਿਸਪੈਚ ਨੰਬਰ ਵਗੈਰਾ, ਕਿਹੜੇ ਫਰਮ 'ਚੋਂ, ਕਿਹੜੀ ਫੈਕਟਰੀ 'ਚੋਂ ਬਣਿਆ, ਉਹ ਸਾਰਾ ਅਸੀਂ ਕੱਢ ਲਾਂਗੇ।
ਹਾਂਜੀ। ਹੂੰ।
ਤੇ ਜਿੱਥੋਂ ਵੀ ਸੰਬੰਧਿਤ ਫੈਕਟਰੀ ਤੋਂ ਇਹ ਪਿਲਫਰੇਜ ਹੋਈ ਆ ਨਸ਼ੀਲੀ ਗੋਲੀਆਂ ਦੀ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਜ਼ਰੂਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊ।
ਸਰ ਸਰ ਮੈਂ ਪੁੱਛਣਾ ਸੀ, ਇਹ ਦਵਾਈ ਜਿਹੜੀ ਹੈਗੀ ਹੈ ਕਾਹਦੇ ਲਈ ਯੂਜ਼ ਹੁੰਦੀ ਹੈ? ਮੈਡੀਸਨਲ ਕਿਸੇ ਲਈ ਯੂਜ਼ ਹੁੰਦੀ ਹੈ ਕਿ ਨਹੀਂ?
ਦੇਖੋ ਜੀ, ਐਨਡੀਪੀਐਸ 'ਚ ਸ਼ਡਿਊਲ ਦਸ ਡਰੱਗਸ ਜਿਹੜੇ ਹੁੰਦੇ ਆ, ਜਿਹੜੇ ਨਸ਼ੀਲੇ ਪਦਾਰਥ ਨੇ, ਉਹਦੇ 'ਚ ਕਵਰ ਹੈਗੀ ਆ। ਤੇ ਇਸ ਗੋਲੀ ਦਾ ਮੈਡੀਸਿਨਲ ਜਿਹੜਾ ਯੂਜ਼ ਆ, ਉਹਦੇ ਬਾਰੇ ਸ਼ਾਇਦ pain killer, strong pain killer ਵਜੋਂ ਵੇਖੀ ਜਾਂਦੀ, ਪਰ ਐਨਡੀਪੀਐਸ 'ਚ ਕਵਰਡ ਹੈਗੀ ਆ।
ਇਹ ਸਰ ਕਿਸੇ ਵਹੀਕਲ
ਪਹਿਲੇ ਜੀ ਮੁਕੱਦਮੇ?
ਉਹ ਅਸੀਂ ਪੜਤਾਲ ਕਰ ਰਹੇ ਹਾਂ ਜੀ। ਇਹਨਾਂ ਦੇ ਸੰਬੰਧਿਤ ਜ਼ਿਲ੍ਹੇ ਤੋਂ ਵੀ ਅਸੀਂ ਰਿਪੋਰਟ ਲਵਾਂਗੇ ਕਿ ਪੁਰਾਣੇ ਅਪਰਾਧਿਕ ਮਾਮਲੇ।
ਇਹ ਸਰ ਕਿਸੇ ਵਹੀਕਲ 'ਚ ਸੀ ਜਾਂ ਪੈਦਲ ਸੀ ਜਿਹੜਾ ਐਵੇਂ ਕੁਆਂਟੀਟੀ ਲੈ ਕੇ ਜਾ ਰਹੇ ਸੀਗੇ?
ਕਿਰਪਾਲ।
ਕੋਈ ਗੱਡੀ ਕੋਈ ਗੱਡੀ ਸੀ, ਕਿਵੇਂ ਸੀ ਸਰ ਇਹ, ਮਤਲਬ ਕਿੱਥੋਂ?
ਨਹੀਂ, ਇਹ ਇਹ ਆਪਣੀ ਗੱਡੀ ਪਿੱਛੇ ਛੱਡ ਕੇ ਪੈਦਲ ਸੀਗੇ ਜੀ ਤੇ ਸੋਰਸ ਬੇਸਡ ਆਪਰੇਸ਼ਨ ਸੀਗਾ ਤਾਂ ਇਹਨਾਂ ਨੂੰ ਪੈਦਲ ਹੀ ਕਾਬੂ ਕੀਤਾ।
ਸਰ, ਮੈਂ ਪੁੱਛ ਰਿਹਾ ਸੀ, ਮੈਂ ਲੋਮੋਟੋਲ ਜਿਹੜਾ ਮੈਡੀਸਨ ਦਾ ਲਿਖਿਆ ਹੋਇਆ, ਡਾਇਰੀਆ ਲਈ ਯੂਜ਼ ਹੁੰਦੀ ਹੈ, ਮੈਂ ਮਤਲਬ ਪੁੱਛ ਰਿਹਾ ਸੀਗਾ, is it correct ਕਿ ਡਾਇਰੀਆ ਲਈ?
ਨਹੀਂ, ਦੇਖੋ ਜੀ, that uh, the medical practitioners will be able to tell you better, but for us it is covered under Schedule ten of the N D P S Act, so it's a heavy commercial recovery. Thank you so much.